ਗੁਰਫਤਿਹ ਜੀ। ਮੈਂ ਇੱਕ ਅੱਜ ਵੇਖਿਆ ਪ੍ਰੋਗਰਾਮ, ਜੋ ਜਿਹਨੂੰ ਇੰਗਲਿਸ਼ ਵਿੱਚ ਪੰਪੀ ਫਲਾਵਰ ਵੀ ਕਹਿ ਦਿੰਦੇ ਆ, ਜਿਵੇਂ ਪੋਸਤ ਦੇ ਡੋਡੇ, ਜੋ ਆਪਣੇ ਪੰਜਾਬ ਵਿੱਚ ਬਹੁਤ ਵੱਡੀ ਮਾਤਰਾ ਵਿੱਚ ਉਹਨਾਂ ਤੋਂ ਕੰਮ ਲਿਆ ਜਾਂਦਾ। ਜਿਹੜੇ ਮਹਾਰਾਸ਼ਟਰ ਵਿੱਚ ਖੇਤੀ ਕਰਦੇ ਆ, ਉਹ ਭਰਾ ਮੰਡੀ 'ਚ ਲਿਜਾ ਕੇ ਤਕਰੀਬਨ 200 ਤੋਂ 250 ਰੁਪਏ ਕਿੱਲੋ ਵੇਚਦੇ ਆ। ਜਿਹੜੇ ਸਾਡੇ 4 ਤੋਂ 5, 5 ਤੋਂ 6 ਹਜ਼ਾਰ ਰੁਪਏ ਕਿੱਲੋ ਵਿਕਦੇ ਆ, ਉਹ ਵੀ ਚੋਰੀ। ਨਾਲੇ ਚੋਰੀ ਗਲਤੀ, ਨਾਲੇ ਸਜ਼ਾ। ਹੱਥ ਬੰਨ੍ਹ ਕੇ ਬੇਨਤੀ ਆ ਸਰਕਾਰਾਂ ਨੂੰ, ਜਿਹੜੇ ਉੱਥੇ 200 250 ਰੁਪਏ ਕਿੱਲੋ ਵਿਕਦੇ ਨਾ ਮੰਡੀ 'ਚ, ਉਹ ਤੋਂ ਤੁਸੀਂ 500 ਰੁਪਏ ਖਰੀਦੋ, ਨਾਲੇ ਤਾਂ ਉਹਨਾਂ ਨੂੰ ਲਾਭ, ਤੇ ਸਾਡੇ ਇੱਥੇ ਲਿਆ ਕੇ 2000 ਰੁਪਏ ਨੂੰ। ਅਸੀਂ 6000 ਨੂੰ ਲੈਂਦੇ ਹਾਂ, 5000 ਨੂੰ ਲੈਂਦੇ ਹਾਂ, ਉਹ ਲਿਆ ਕੇ ਦਿਓ 1000 ਰੁਪਏ ਨੂੰ ਕਿੱਲੋ ਤੇ ਠੇਕੇ ਖੋਲ੍ਹੋ। ਯਾਰ, ਕੋਈ ਚੱਜ ਦਾ ਕੰਮ ਕਰ ਲਓ, ਮਿੰਨਤ ਵਾਲੀ ਗੱਲ ਹੀ ਆ। ਜੇ ਦਾਰੂ ਸਾਨੂੰ ਖੋਲ੍ਹ ਕੇ ਰੱਖੀ ਹੈ ਨਾ ਕਮਲੇ ਕਰਨ ਵਾਸਤੇ, ਸਾਡਾ ਨੁਕਸਾਨ ਕਰਨ ਵਾਸਤੇ, ਦਾਰੂ ਪੀ ਕੇ ਐਕਸੀਡੈਂਟ ਹੁੰਦੇ ਆ, ਘਰੇ ਲੜਾਈ ਪਾਉਂਦਾ, ਕੰਮ ਨਹੀਂ ਹੁੰਦਾ, ਬਹੁਤ ਸਾਰੀਆਂ ਰੁਕਾਵਟਾਂ, ਬੰਦਾ ਦੁਕਾਨ 'ਤੇ ਨਹੀਂ ਜਾ ਸਕਦਾ, ਬੜੀਆਂ ਸਾਰੀਆਂ ਰੁਕਾਵਟਾਂ ਪੈਂਦੀਆਂ। ਹੱਥ ਬੰਨ੍ਹ ਕੇ ਬੇਨਤੀ ਆ ਸਰਕਾਰਾਂ ਨੂੰ, ਪੋਸਤ ਦੇ ਠੇਕੇ ਖੋਲ੍ਹ ਦਿਓ। ਜਿਹੜਾ ਸਿੰਥੈਟਿਕ ਨਸ਼ਾ, ਚਿੱਟਾ, ਗੋਲੀਆਂ, ਕੈਪਸੂਲ, ਦਾਰੂ ਵੀ ਬਿਲਕੁਲ ਬੰਦ ਕਰ ਦਿਓ। ਇਹਦਾ ਦਾਰੂ ਨੂੰ ਵਰਤਾਉਣ ਦਾ ਤੁਹਾਨੂੰ ਤਰੀਕਾ ਦੱਸਾਂਗੇ, ਆਪਣੇ ਘਰੇ ਬਣਾਉਣ ਦਾ ਉਹਨੂੰ ਦੱਸ ਦਿਓ ਤਰੀਕਾ ਵੀ ਤੂੰ ਘਰੇ ਬਣਾ ਲਾ, ਸਰਕਾਰੀ ਬੰਦਾ ਆਵੇ ਜਾਂ ਪੰਚਾਇਤ ਦੇ ਥਰੂ ਕਰ ਦਿਓ ਉਹਨਾਂ ਨੂੰ ਵੀ ਆਪਣੇ ਘਰੇ ਬਣਾ ਕੇ ਦਾਰੂ ਬੰਦਾ ਵਰਤ ਸਕਦਾ। ਅੱਗੇ ਬਹੁਤ ਸਾਰੀਆਂ ਗੱਲਾਂ ਤੁਹਾਨੂੰ ਦੱਸਾਂਗੇ ਭਰਾਵੋ। ਹੱਥ ਬੰਨ੍ਹ ਕੇ ਬੇਨਤੀ ਆ ਸਰਕਾਰਾਂ ਅੱਗੇ, ਡੋਡਿਆਂ ਦੇ ਠੇਕੇ ਖੋਲ੍ਹ ਦਿਓ, ਫੀਮ ਪੋਸਤ ਦੇ, ਜੇ ਪੰਜਾਬ ਨੂੰ ਬਚਾਉਣਾ ਤਾਂ। ਹੱਥ ਬੰਨ੍ਹ ਕੇ ਬੇਨਤੀ ਆ ਭਰਾਵੋ।